ਤਾਂ ਇਸ ਦੇ ਨਾਲ ਹੀ ਮਿੰਟੂ ਜੀ, ਆਪਾਂ ਗੱਲ ਕਰੀਏ ਜੀ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਮਾਨ ਸਾਹਿਬ ਨੇ ਸ਼ੁਰੂ ਕੀਤੀ ਸੀ ਸਕੀਮ ਕਿ ਬਈ ਮੁੱਖ ਮੰਤਰੀ tirth yatra yojana, ਜਿਹਦਾ ਰੌਲਾ ਪ- ਖਾਸਾ ਪਿਆ ਜੀ। ਤਾਂ ਉਹਦੇ ਵਿੱਚ ਮਿੰਟੂ ਜੀ ਗੱਲ ਇਹ ਹੈ ਕਿ ਬਈ ਪਟੀਸ਼ਨ ਫਾਈਲ ਹੋਈ ਸੀ, ਕਹਿੰਦੇ ਕਿ ਵੀ ਇਹ ਸਕੀਮ ਬੰਦ ਕਰੋ। ਸਰਕਾਰ ਨੇ ਉਹ ਤਰ- ਤਰਕ ਦਿੱਤਾ ਸੀਗਾ ਕਿ ਦੂਜੇ ਸਕੀਮ ਰਾਜਾਂ ਦੇ ਵਿੱਚ ਵੀ ਚੱਲਦੀ ਪਈ ਇਹ ਸਕੀਮ, ਅਸੀਂ ਵੀ ਇੱਥੇ ਚਲਾਉਂਦੇ ਪਏ ਹਾਂ ਜੀ। ਤੇ ਉਸ ਤੋਂ ਬਾਅਦ ਤੁਹਾਨੂੰ ਵੀ ਪਤਾ ਰੌਲਾ ਰੱਪਾ ਪਿਆ ਸੀ, ਕੇਂਦਰ ਵਾਲਿਆਂ ਨਾਲ ਇਹਨਾਂ ਦਾ ਇੱਟ ਖੜਕਾ ਚੱਲਿਆ। ਕਹਿੰਦੇ ਮਾਨ ਸਾਹਿਬ ਕਹਿੰਦੇ ਸੀ ਕਿ ਅਸੀਂ ਤਾਂ ਜਹਾਜ਼ਾਂ ਤੇ ਭੇਜ ਦਿਆ ਕਰਾਂਗੇ ਜੀ। ਹੁਣ ਹਾਈ ਕੋਰਟ ਦੇ ਵਿੱਚ ਆ ਕੇ ਕਹਿੰਦੇ ਕਿ ਬਈ ਜਹਾਜ਼ਾਂ ਵਾਲਾ ਕੰਮ ਤਾਂ ਜੀ ਔਖਾ, ਸਾਡੇ ਤੋਂ ਜਹਾਜ਼ ਨਹੀਂ ਅਸੀਂ ਵਰਤਦੇ ਪਏ, ਅਸੀਂ ਤਾਂ ਸਿਰਫ ਆ ਟ੍ਰੇਨਾਂ ਤੇ ਜਿਹੜਾ ਬੱਸਾਂ ਰਾਹੀਂ ਭੇਜਦੇ ਪਏ ਆਂਗੇ। ਤੇ ਚੌਂਤੀ ਸਾਢੇ ਚੌਂਤੀ ਹਜ਼ਾਰ ਬੰਦਾ ਅਸੀਂ ਜਿਹੜਾ ਉਹ ਤੋਰ ਦਿੱਤਾ ਜੀ, ਤੇ ਰੁਜ਼ਗਾਰ ਅਸੀਂ ਦਿੱਤਾ ਅਠੱਤੀ ਹਜ਼ਾਰ ਨੂੰ ਦਿੱਤਾ ਮਿੰਟੂ ਜੀ। ਹੁਣ ਉੱਥੇ ਜਾ ਕੇ ਕਹਿੰਦੇ ਕਿ ਬਾਈ ਇਹ ਥੱਲੇ ਤੋਂ ਮੰਗ ਉੱਠੀ ਸੀਗੀ, ਕਹਿੰਦੇ ਕਿ ਬਾਈ ਵਿਧਾਇਕਾਂ ਰਾਹੀਂ ਸਾਡੇ ਕੋਲੇ ਆਈ ਸੀ, ਫਿਰ ਅਸੀਂ ਕੈਬਨਿਟ 'ਚ ਪਾਸ ਕੀਤੀ, ਉਸ ਤੋਂ ਬਾਅਦ ਸਕੀਮ ਲਾਗੂ ਕੀਤੀ ਹੈ। ਮੰਗੀ ਸੀ ਇੱਥੇ ਕਿਸੇ ਨੇ?
ਨਹੀਂ, ਦੇਖੋ, ਇਹਨਾਂ ਨੇ ਜਵਾਬ ਜਿਹੜਾ ਵੀ ਦਿੱਤਾ ਹੈ, ਉਹ ਇਹਨਾਂ ਦਾ ਜਵਾਬ ਹੈ।
ਮੈਨੂੰ ਤਾਂ ਨਹੀਂ ਲੱਗਦਾ। ਜੀ।
ਆਪਾਂ ਉਹਦੇ ਤੇ ਕਿੰਤੂ ਪਰੰਤੂ ਕਿਉਂ ਕਰੀਏ?
ਜੀ।
ਗਰਾਊਂਡ ਇਹੋ ਹੀ ਸੀਗਾ ਉਸ ਪਟੀਸ਼ਨ ਦਾ। ਜਦੋਂ ਦੀ ਇਹ ਫਾਈਲ ਹੋਈ ਹੈ, ਮੈਂ ਉਦੋਂ ਤੋਂ ਥੋੜਾ ਇਹਨੂੰ ਪੜ੍ਹਿਆ ਕਿ ਬਈ ਗਰਾਊਂਡ ਇਹੀ ਸੀਗਾ ਕਿ ਜਦੋਂ ਕਿਸੇ ਨੇ ਮੰਗਿਆ ਹੀ ਨਹੀਂ ਕੁਛ
ਜੀ
ਤੇ ਤੁਸੀਂ ਉਹਨੂੰ ਦਿੱਤਾ ਹੈ, ਤੇ ਉਹਦਾ ਮੰਤਵ ਕੀ ਹੈ?
ਜੀ।
ਕੋਰਟ ਨੇ ਸ਼ੁਰੂ ਦੇ ਵਿੱਚ ਇਹ ਵੀ ਆਬਜ਼ਰਵੇਸ਼ਨ ਦਿੱਤੀ ਸੀਗੀ ਕਿ ਇਹਦੇ ਨਾਲ ਤੁਸੀਂ ਕਿੰਨੇ ਬੰਦਿਆਂ ਨੂੰ ਈ ਰਿਕਸ਼ਾ ਦੇ ਕੇ ਰੁਜ਼ਗਾਰ ਮੁਹੱਈਆ ਕਰਵਾ ਸਕਦੇ ਸੀ।
ਜੀ।
ਤਾਂ ਇਸ ਕਰਕੇ ਇਹਨਾਂ ਨੂੰ ਫਿਰ ਤਫਸੀਲ ਦੇ ਨਾਲ ਜਵਾਬ ਦੇਣਾ ਪਿਆ ਕਿ ਹਾਂਜੀ, ਉੱਥੇ ਵੀ ਚੱਲਦਾ, ਇੱਥੇ ਵੀ ਚੱਲਦਾ, ਜਾਂ ਜੋ ਵੀ ਤੁਸੀਂ ਦੱਸਿਆ ਉਹ ਸਾਰਾ ਜਵਾਬ, ਕਿਉਂਕਿ ਕੋਰਟ ਹੈ, ਕੋਰਟ ਦੇ ਵਿੱਚ ਤੁਹਾਨੂੰ ਜਵਾਬ ਫਾਈਲ ਕਰਨਾ ਪੈਂਦਾ ਹੈ।
ਜੀ।
ਪਰ ਹਾਲੇ ਹੁਣ ਕੋਈ ਅੰਤਮ ਫੈਸਲਾ ਆਏਗਾ, ਫਿਰ ਹੀ ਪਤਾ ਲੱਗੂਗਾ। ਪਰ ਜਹਾਜ਼ਾਂ 'ਚ ਕਿੰਨੇ ਬੰਦੇ ਗਏ, ਕੀ ਇਹਦਾ ਕੋਈ ਐਫੀਡੇਵਿਟ ਦਿੱਤਾ ਇਹਨਾਂ ਨੇ ਉੱਥੇ? ਕੋਈ ਬਿਊਰਾ, ਕੋਈ ਤਫਸੀਲ ਹੈ ਤੁਹਾਡੇ ਕੋਲ ਕਿ ਜਹਾਜ਼ਾਂ ਰਾਹੀਂ ਕਿੰਨੇ ਕੁ ਤੀਰਥ ਯਾਤਰੀ ਹੁਣ ਤੱਕ ਤੀਰਥ ਯਾਤਰਾ ਕਰ ਚੁੱਕੇ ਆ?
ਕਿਉਂਕਿ ਮਾਨ ਸਾਹਿਬ ਨੇ ਤਾਂ ਕਿਹਾ ਸੀ ਅਸੀਂ ਜਹਾਜ਼ਾਂ ਰਾਹੀਂ ਤੋਰ ਦਿਆ ਕਰਾਂਗੇ, ਇਹੋ ਬਿਆਨ ਸੀ ਨਾ ਜਿਹੜੀਆਂ ਰੀਲਾਂ ਸ਼ੀਲਾਂ ਵਿੱਚ।
ਉਹ ਆਪ ਹੀ ਹਵਾਈ ਜਹਾਜ਼ ਉਡਾਉਂਦੇ ਰਹਿੰਦੇ ਹਜ਼ੂਰ। ਉਹਨਾਂ ਦੇ ਜਿਹੜੇ ਹਵਾ 'ਚ ਹਵਾਈ ਜਹਾਜ਼ ਉਡਾਏ, ਉਹ ਨਾਲ ਦੀ ਨਾਲ ਕ੍ਰੈਸ਼ ਕਰ ਜਾਂਦੇ ਨੇ। ਉਹਨਾਂ ਦੇ ਜਹਾਜ਼ਾਂ ਦੀ ਗੱਲ ਨਾ ਹੀ ਕਰੋ, ਤੇ ਉਹ ਹੀ ਜਹਾਜ਼ ਤੇ ਸਵਾਰ ਰਹਿੰਦੇ ਨੇ, ਤੁਹਾਨੂੰ ਪਤਾ ਹੀ ਆ। ਪਰ ਜੇ ਹਵਾਈ ਜਹਾਜ਼ਾਂ ਰਾਹੀਂ ਯਾਤਰਾ ਹੋਈ ਹੈ ਤਾਂ ਉਹਦਾ ਕੋਈ ਨਾ ਕੋਈ ਬਿਊਰਾ, ਕੋਈ ਨਾ ਕੋਈ ਤਫਸੀਲ ਤੇ ਹੋਏਗੀ ਨਾ। ਤੇ ਗੱਲ ਜਿਹੜੀ ਆ ਨਾ ਕਿ ਤੁਸੀਂ ਇਹ ਨਾ ਬੱਸਾਂ ਨੂੰ ਰੋਂਦੇ ਜੇ, ਇਹ ਤੇ ਚਲੋ ਗਣਿੰਦਾ ਚੁਣਿੰਦਾ ਹੋਣੀਆਂ ਨੇ। ਇੱਥੇ ਤੇ ਹਾਈ ਕੋਰਟ ਦੇ ਵਿੱਚ ਰੈਲੀਆਂ ਨੂੰ ਜਾਂਦੀਆਂ ਸਰਕਾਰੀ ਬੱਸਾਂ ਦੀ ਪਟੀਸ਼ਨ ਪਈ ਖਲੋਤੀ ਹੈ ਕਿ ਬਈ ਲੋਕ ਜਿਹੜੇ ਆ ਉਹ ਅੱਡੇ ਤੇ ਉਡੀਕਦੇ ਰਹਿੰਦੇ ਆ ਤੇ ਬੱਸ ਜਿਹੜੀ ਆ ਉਹ ਪਤਾ ਲੱਗਦਾ ਘੰਟੇ ਬਾਅਦ ਕਿ ਉਹ ਤੇ ਰੈਲੀ ਤੇ ਪਹੁੰਚੀ ਹੋਈ ਆ, ਉਹਦੀ ਵੀ ਪਟੀਸ਼ਨ ਪਈ ਹੋਈ ਆ।
ਜੀ।
ਇੱਕ ਦਿਨ ਤੁਸੀਂ ਦੇਖਿਓ ਕਿ ਹਵਾਈ ਜਹਾਜ਼ ਦੀ ਵੀ ਪੈ ਜਾਣੀ ਆ ਪਟੀਸ਼ਨ,
ਜਿਹੜੇ ਹਿਸਾਬ ਨਾਲ ਕੰਮ ਚੱਲਦਾ ਪਿਆ।
ਬਿਲਕੁਲ, ਤਾਂ ਪਟੀਸ਼ਨਾਂ ਪੈ ਰਹੀਆਂ ਨੇ। ਪਟੀਸ਼ਨਾਂ ਹੁਣ ਬਈ ਕੀ ਬਣਦਾ, ਕੀ ਬਣਾਉਂਦਾ, ਇਹ ਜਵਾਬ ਫਾਈਲ ਕਰੀ ਜਾਂਦੇ। ਇਹਨਾਂ ਦੀ ਲੀਗਲ ਟੀਮ ਇੱਧਰ ਲੱਗੀ ਹੋਈ ਹੈ, ਤਗੜੀ ਹੋ ਕੇ ਕੰਮ ਲੱਗੇ ਆ, ਦੱਬੀ ਆਉਣ ਕੰਮ।
ਜੀ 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 ਚਲੋ ਕੋਈ ਗੱਲ ਨਹੀਂ ਹੈ, ਇਹਨਾਂ ਨੇ ਆਪਣਾ ਕੰਮ ਕਰਨਾ, ਲੀਗਲ ਟੀਮ ਨੇ ਫਿਰ ਉੱਥੇ ਜਵਾਬ ਹੀ ਦੇਣਾ, ਹੋਰ ਉਹਨਾਂ ਨੇ ਕਰਨਾ ਵੀ ਕੀ ਹੈ ਜੀ।